ਸੱਤ ਦਿਨ ਖਾਣਾ ਫ੍ਰੀ, ਸੱਤ ਦਿਨ ਖਾਣਾ ਫ੍ਰੀ, ਸੱਤ ਦਿਨ ਖਾਣਾ ਫ੍ਰੀ।
ਲੈ ਮਿੱਤਰਾ, ਸੱਤ ਦਿਨ ਖਾਣਾ ਫ੍ਰੀ ਕੀਤਾ। ਉਹ ਕਿੰਦਰ ਬਾਜਾਂ ਮਾਰੀ ਜਾਂਦਾ ਬਾਈ?
ਇੱਥੇ ਸੱਤ ਦਿਨ ਖਾਣਾ ਫ੍ਰੀ।
ਕਿਵੇਂ ਕਿਵੇਂ ਸੱਤ ਦਿਨ?
ਹਾਏ, ਤੈਨੂੰ ਨਹੀਂ ਪਤਾ?
ਨਾ ਯਾਰ।
ਕੂਪਨ ਨਿਕਲਣਗੇ ਇੱਥੇ।
ਕਾਹਦੇ ਕੂਪਨ ਕਾਹਦੇ ਕੱਢ ਰਿਹਾ ਤੂੰ?
ਤੂੰ ਦੇਖੀ, ਤੈਨੂੰ ਨਿਆਮ ਕਨਾਮ ਮਿਲੂ ਜੀ, ਸੱਤ ਦਿਨ ਖਾਣਾ ਫ੍ਰੀ ਵੀ ਮਿਲੂ।
ਅੱਛਾ ਜੀ, ਲੈ ਫਿਰ ਖਵਾ ਯਾਰ ਸਾਨੂੰ ਤਾਂ।
ਹਾਂਜੀ, ਆ ਜਾ, ਆ ਜਾ ਬਾਈ, ਆ ਜਾ।
ਫ੍ਰੀ ਦੇ ਵਿੱਚ ਫ੍ਰੀ ਦੇ ਵਿੱਚ ਖਾਣਾ ਮਿਲਦਾ, ਹੋਰ ਕੀ ਚਾਹੀਦਾ?
ਹਾਂ, ਫ੍ਰੀ ਫ੍ਰੀ ਖਾਣਾ।
ਹਾਂ ਲੈ ਆ ਜਾ, ਆ ਜਾ, ਖਵਾ ਬਾਈ।
ਅੱਛਾ ਜੀ, ਤੁਸੀਂ ਮੇਰੀ ਗੱਲ ਕਰਾ ਦਿਓ ਲੈ।
ਕਿਤੇ ਇੱਥੇ ਖਵਾਏਗਾ?
ਹਾਂ, ਬਾਈ ਨੂੰ ਪੁੱਛਦੇ ਆ।
ਹਾਂਜੀ
ਬਾਈ, ਆ ਬੰਦੇ ਨੂੰ ਫ੍ਰੀ ਖਾਣਾ ਖਵਾਉਣਾ।
ਹਾਂਜੀ।
ਬਾਈ, ਬਿਲਕੁਲ ਕਹਿ ਰਿਹਾ, ਸਹੀ ਕਹਿ ਰਿਹਾ ਰਾਜੂ।
ਮੈਂ ਹਾਕਾਂ ਮਾਰ ਮਾਰ ਲਿਆ ਸੜਕ ਤੋਂ।
ਉਹ ਬਾਈ ਸੱਤ ਦਿਨ, ਸੱਤ ਸੱਤ ਦਿਨ ਕਹਿੰਦਾ ਪਿਆ ਹੈਂ।
ਹਾਂ ਬਿਲਕੁਲ ਵੀਰੇ, ਸੱਤ ਦਿਨ ਲਗਾਤਾਰ ਤੈਨੂੰ ਤੇ ਕੋਈ ਨਹੀਂ ਰੋਕੂਗਾ।
ਪੱਕੀ ਗੱਲ ਹੈ?
ਪੱਕੀ ਵੀਰੇ ਪੱਕੀ, ਰਾਜੂ ਝੂਠ ਨਹੀਂ ਬੋਲਦਾ ਕਦੇ ਵੀ।
ਅੱਛਾ,
ਜਿਹੜੀ ਰਾਜੂ ਨੇ ਜ਼ਬਾਨ ਚੋਂ ਕੱਢਤੀ ਪੂਰੀ ਫਤਿਹ ਹੈ।
ਇਹ ਕਿਵੇਂ ਖਵਾ ਰਹੇ ਮੈਨੂੰ ਇਹ ਤਾਂ ਦੱਸ ਦਿਓ।
ਇਹ ਐਂ ਖਵਾ ਰਿਹਾ ਵੀਰੇ, ਜਿਵੇਂ ਤੂੰ ਅੱਜ ਤਿੰਨ ਸੌ ਰੁਪਏ ਦਾ ਖਾ ਗਿਆ, ਇਹਦੇ ਵਿੱਚ ਕੋਈ ਰੇਟ ਵੱਧ ਨਹੀਂ ਲਿਆ, ਕੋਈ ਉਥੋਂ ਪੈਸੇ ਨਹੀਂ ਲਏ ਗਏ ਕੂਪਨ ਦੇ, ਕੁਝ ਵੀ ਨਹੀਂ।
ਅੱਛਾ ਠੀਕ ਆ। ਕੁਆਲਿਟੀ ਡਾਊਨ ਹੋਊਗੀ ਫਿਰ?
ਨਾ ਵੀਰੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਨਾ ਕੁਆਲਿਟੀ ਡਾਊਨ ਆ, ਨਾ ਕੁਆਂਟੀਟੀ ਘਟਾਈ ਆ ਅਸੀਂ ਨੇ, ਨਾ ਰੇਟ ਵਧਾਇਆ। ਚੈਲੰਜ ਹੈ ਇਹ ਚੀਜ਼ ਦਾ।
ਫਿਰ ਤੁਸੀਂ ਕਮਾਈ ਕੀ ਕਰੋਗੇ?
ਕਮਾਈ ਵੀਰੇ ਸਾਡਾ ਫੈਸਟੀਵਲਾਂ ਕਰਕੇ, ਤਿਉਹਾਰਾਂ ਕਰਕੇ, ਇੱਕ ਸਾਡਾ ਇਹ ਜਿਹੜਾ ਫੂਡ ਕੈਫੇ ਆ ਇਹ, ਇਹਨੂੰ ਸਾਲ ਹੋ ਜਾਊਗਾ, ਉਹਦਾ ਜਨਮ ਦਿਨ ਕਰਕੇ ਅਸੀਂ ਆਫਰ ਲਾਏ ਆ ਇਹ।
ਅੱਛਾ ਜੀ, ਅੱਛਾ ਜੀ, ਆਫਰ ਲਾਤੇ, ਠੀਕ ਹੈ।
ਹਾਂਜੀ ਵੀਰੇ, ਹਾਂ ਹਾਂ ਹਾਂ, ਤਿਉਹਾਰਾਂ 'ਤੇ ਆਪਾਂ ਸਾਰੇ ਆਪਣੇ ਕਸ ਇਹ ਵੀਰੇ ਆਪਾਂ ਇੱਕ ਜਨਵਰੀ ਤੱਕ ਦੇਣਾ ਇਹ ਸਾਲ, ਇੱਕ ਜਨਵਰੀ ਨਵੇਂ ਸਾਲ ਤੱਕ।
ਤਾਂ ਹੀ ਆਫਰ 'ਚ ਸੱਤ ਦਿਨ ਖਾਣਾ ਫ੍ਰੀ ਦਿੰਦੇ ਪਏ ਜੀ। ਇਹ ਕਿੰਨੀ ਤਰੀਕ ਤੱਕ ਦੇ ਰਹੇ ਹੋ ਤੁਸੀਂ? ਇੱਕ ਜਨਵਰੀ ਨਵੇਂ ਸਾਲ ਤੱਕ।
ਸਾਡਾ ਮਕਸਦ ਮੇਨ ਆ ਵੀ ਵੱਧ ਤੋਂ ਵੱਧ ਲੋਕਾਂ ਕੋਲ ਸਾਡਾ ਟੇਸਟ ਪਹੁੰਚੇ ਅਤੇ ਉਹ ਸਾਡੇ ਪੱਕੇ ਕਸਟਮਰ ਬਣਨ, ਅਤੇ ਉਹਨਾਂ ਜਦੋਂ ਵੀ ਸਾਡੇ ਕਸਟਮਰ ਸਾਡੇ ਨਾਲ ਜੁੜ ਗਏ ਤਾਂ ਅਸੀਂ ਇਹ ਕੂਪਨ ਉਹਨਾਂ ਨੂੰ ਪ੍ਰਾਈਜ਼ ਵੀ ਦੇਈਏ।
ਅੱਛਾ ਜੀ, ਜਿਹੜੇ ਸੱਤ ਦਿਨ ਵਾਲਾ ਕੂਪਨ ਕਦੋਂ ਕੱਢ ਰਹੇ ਹੋ ਫਿਰ?
ਉਹ ਵੀਰੇ ਦੁਸਹਿਰੇ 'ਤੇ ਬਸ ਥੋੜ੍ਹੇ ਦਿਨ ਰਹਿ ਗਏ ਬਸ।
ਆਹ ਦੋ ਅਕਤੂਬਰ ਨੂੰ, ਆਹ ਥੋੜ੍ਹੇ ਦਿਨ ਰਹਿ ਗਏ ਬਾਈ। ਮੇਰਾ ਤਾਂ ਪਾਓ ਫਿਰ ਯਾਰ। ਰਾਜੂ ਬਾਈ ਮੇਰਾ ਪਵਾ ਦੇ।
ਹਾਂ ਵੀਰੇ, ਇੱਕ ਗੱਲ ਇੱਕ ਗੱਲ ਹੋਰ ਦੱਸਦਾ ਬਾਈ, ਇੱਕ ਇੱਕ
ਬਾਈ ਪਾ ਦੇ। ਮੈਂ ਤਾਂ ਖਾ ਕੇ ਗਿਆ, ਮੈਨੂੰ ਤਾਂ ਨਜ਼ਾਰੇ ਆ ਗਏ, ਬੜੇ
ਪੱਕੀ ਗੱਲ ਹੈ?
ਗੱਲ ਇੱਕ ਗੱਲ ਹੋਰ ਦੱਸਦਾ ਬਾਈ ਤੈਨੂੰ ਮੈਂ।
ਨਜ਼ਾਰੇ ਆ ਗਏ ਅੱਜ।
ਹਾਂਜੀ।
ਕਈ ਵਾਰ ਇਹ ਹੁੰਦਾ ਬੰਦੇ ਨੂੰ, ਯਾਰ ਮੇਰਾ ਇੱਕ ਕੂਪਨ ਆ, ਪਤਾ ਨਹੀਂ ਆਊਗਾ ਕਿ ਨਾ। ਆਪਾਂ ਜੇ ਪੰਜ ਸੌ ਦਾ ਖਾਂਦੇ ਹਾਂ ਦੋ ਹਜ਼ਾਰ ਦਾ ਖਾਂਦੇ ਤਾਂ ਪੰਜ ਕੂਪਨ।
ਪੰਜ ਕੂਪਨ ਹਜ਼ਾਰ ਚ।
ਇਹ ਆਉਣਾ ਕਿੱਥੇ ਪਊ ਆਪਾਂ ਨੂੰ?
ਆਉਣਾ ਵੀਰੇ ਆਪਾਂ ਨੂੰ ਸੰਗਰੂਰ ਸਿਵਲ ਹਸਪੀਟਲ ਦੇ ਸਾਹਮਣੇ ਗੇਟ ਆਪਣਾ, ਉਹਦੇ ਜਿਹੜਾ ਬੰਦ ਗੇਟ ਆ ਉਹਦੇ ਸਾਹਮਣੇ ਆਪਣਾ ਆਪੋਜੀਟ ਪੰਜ ਤਾਰਾ ਫਾਸਟ ਫੂਡ ਹੈ। ਮੋਬਾਈਲ ਨੰਬਰ ਹੈ ਚੁਰਾਨਵੇਂ ਛੇ ਸੌ ਪੰਤਾਲੀ ਦਸ ਤਿੰਨ ਸੌ ਅੱਠ।
ਲਓ ਵੀ ਮਿੱਤਰੋ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਕਰਕੇ ਗੱਲਬਾਤ ਕਰ ਸਕਦੇ ਹੋ। ਧੰਨਵਾਦ।
ਧੰਨਵਾਦ ਜੀ, ਧੰਨਵਾਦ।